ਜੈ ਸੂਰਯਦੇਵ। ਸਾਰੇ ਹੀ ਧਰਮਾਂ ਦੇ ਲੋਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ ਤੇ ਸ਼ੱਬਾ ਖੈਰ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਇਹ ਸੋਹਣਾ ਜਿਹਾ YouTube channel ਗੁਰਮੁਖ ਬ੍ਰਹਮ ਗਿਆਨ ਵਿਦਿਆਲਿਆ ਗੁਰਮੁਖ ਸਿੰਘ ਜੀ ਨੇ ਲੋਕ ਕਲਿਆਣ, ਲੋਕਾਂ ਦੀ ਮੁਸੀਬਤਾਂ, ਪਰੇਸ਼ਾਨੀਆਂ, ਬਿਮਾਰੀਆਂ ਨੂੰ ਬ੍ਰਹਮ ਵਿਦਿਆ ਨਾਲ ਦੂਰ ਕਰਨ ਤੇ ਲੋਕਾਂ ਨੂੰ, ਸਾਰੇ ਹੀ ਧਰਮਾਂ ਦੇ ਲੋਕਾਂ ਨੂੰ ਸਿੱਧੇ ਰਸਤੇ ਪਾਉਣ ਲਈ ਚਲਾਇਆ ਹੈ ਜੀ। ਇਹ ਚੈਨਲ ਭਾਵ ਗੁਰਮੁਖ ਸਿੰਘ ਜੀ ਕਿਸੇ ਵੀ ਧਰਮ ਦੇ ਵਿਅਕਤੀ ਨਾਲ ਭੇਦਭਾਵ ਨਹੀਂ ਕਰਦੇ। ਕੋਈ ਵੀ ਵਿਅਕਤੀ ਉਹਨਾਂ ਦੀ ਹੈਲਪ ਬਿਲਕੁਲ Free ਵਿੱਚ ਲੈ ਸਕਦਾ ਹੈ ਜੀ। ਵੀਡੀਓ ਤੇ ਦਰਸਾਏ ਨੰਬਰ ਉੱਤੇ ਕੋਈ ਵੀ ਪੀੜਿਤ ਜਾਂ ਜਿਗਿਆਸੂ ਵਿਅਕਤੀ ਫੋਨ ਕਰਕੇ, ਭਾਵੇਂ ਕੋਈ ਬੂੜਾ, ਬੱਚਾ, ਜਵਾਨ, ਮਰਦ ਜਾਂ ਜਨਾਨਾ, ਆਪਣੇ ਦੁੱਖਾਂ ਦਾ ਹੱਲ ਪਾ ਸਕਦਾ ਹੈ ਤੇ ਜੀਵਨ ਸੁਖੇਲਾ ਬਣਾ ਸਕਦਾ ਹੈ ਜੀ। ਇਹ ਨੰਬਰ ਦਿਨ 'ਚ 18 ਘੰਟੇ ਚਾਲੂ ਰਹਿੰਦਾ ਹੈ ਜੀ। ਜੇ ਇੱਕ ਵਾਰੀ ਨਾ ਲੱਗੇ, ਤੁਸੀਂ ਥੋੜ੍ਹੇ ਕੁ ਘੰਟੇ ਬਾਅਦ ਫਿਰ ਜ਼ਰੂਰ ਟਰਾਈ ਕਰੋ ਜੀ। ਦੁੱਖ, ਤਕਲੀਫਾਂ ਤੇ ਬਿਮਾਰੀਆਂ ਦੂਰ ਕਰਨ ਲਈ ਗੁਰਮੁਖ ਸਿੰਘ ਜੀ ਵੱਲੋਂ ਸਪੈਸ਼ਲ ਨਗ ਤੇ ਦਵਾਈਆਂ ਵੀ ਬਿਲਕੁਲ Free ਦਿੱਤੀ ਜਾਂਦੀਆਂ ਨੇ ਜੀ। ਆਓ ਜੀ, ਹੁਣ ਬਿਰਤੀਆਂ ਇਕਾਗਰ ਕਰੋ, ਅਸੀਂ ਕਥਾ ਦੀ ਆਰੰਭਤਾ ਕਰਦੇ ਹਾਂ ਤੇ ਅੱਜ ਦੀ ਕਥਾ ਆਪ ਗੁਰਮੁਖ ਸਿੰਘ ਜੀ ਵੱਲੋਂ ਤੁਸੀਂ ਸ਼ਰਵਣ ਕਰੋ ਜੀ। ਜੈ ਸੂਰਯਦੇਵ।
ਹਾਂਜੀ, ਜਿਹੜਾ ਸੂਰਿਆ ਦੇਵ ਨੇ,
ਹਾਂਜੀ।
ਇਹ ਜਿਵੇਂ ਦੁੱਖਾਂ ਨੂੰ ਵੀ ਸਾੜ ਦਿੰਦੇ ਨੇ, ਬੰਦੇ ਦਾ ਨੇਮ ਫੇਮ ਸਾਰਾ ਕੁਝ ਚਮਕਾਉਂਦੇ ਨੇ।
ਅੱਛਾ।
ਇਹ ਸੋਨਾ ਬਣਾਉਂਦੇ ਨੇ ਲੋਹੇ ਤੋਂ। ਜਿਹੜੇ ਸ਼ਨੀਦੇਵ ਨੇ ਉਹ ਬਣਾਉਂਦੇ ਨੇ ਸੋਨੇ ਤੋਂ ਲੋਹਾ, ਇਹ ਲੋਹੇ ਤੋਂ ਸੋਨਾ ਬਣਾਉਂਦੇ ਨੇ।
ਠੀਕ ਹੈ।
ਤੇ ਇਹਦੇ ਉੱਤੇ ਪ੍ਰਭਾਵਸ਼ਾਲੀ ਜਿਹਦਾ ਜਿਵੇਂ ਸੂਰਿਆ ਜਿਹਦਾ ਉੱਚ ਦਾ ਉਹ ਜਾਂ ਨੀਚ ਦਾ, ਉਹ ਦੇਖ ਕੇ ਪਤਾ ਲੱਗਦਾ ਹੁੰਦਾ ਕਿ ਕਿੰਨੇ ਪਰਸੈਂਟ ਸੂਰਿਆ ਚੱਲ ਰਿਹਾ। ਤੇ ਸੂਰਿਆ ਦੇ ਨਾਲ ਸਾਰਾ ਸਰੀਰ ਦਾ ਲਿੰਕ ਹੁੰਦਾ। ਜਾਂ ਆਪਣੇ ਗੁਰੂ ਨੂੰ ਪਾਣੀ ਪਿਲਾਉਣਾ ਚਾਹੀਦਾ ਹਨਾ, ਇਹ ਉਹਦੇ ਨਾਲ ਸ਼ਾਂਤ ਹੁੰਦਾ, ਜਿਵੇਂ ਆਪਾਂ ਗਲਾਸ ਰੱਖਦੇ ਹਾਂ ਪਾਣੀ ਦਾ, ਤੇ ਸੂਰਜ ਨੂੰ ਪਾਣੀ ਦਿੰਦੇ ਨੇ ਜਿਹੜੇ ਧਰਮ ਵਾਲੇ ਆ ਨਾ।
ਅੱਛਾ। ਹਾਂਜੀ, ਜਲ ਚੜਾਉਂਦੇ ਨੇ ਹਨਾ ਸਵੇਰੇ।
ਹਾਂ, ਆਪਾਂ ਗੁਰੂ ਗ੍ਰੰਥ ਸਾਹਿਬ ਮੂਹਰੇ ਬੇਨਤੀ ਕਰ ਸਕਦੇ ਹਾਂ। ਇਹ ਤਾਂ ਹੁੰਦੇ ਨੇ ਵੀ ਹੱਲ ਚਾਰੇ ਧਰਮਾਂ 'ਚ ਨੇ, ਦੱਸਣ ਵਾਲਾ ਵੀ ਚਾਹੀਦਾ, ਪੁੱਛਣ ਵਾਲਾ ਵੀ ਚਾਹੀਦਾ। ਇਹ ਨੌਵੇਂ ਗ੍ਰਹਿ ਜਿਹੜੇ ਭੋਲੇਨਾਥ ਨੇ ਬਣਾਏ ਨੇ, ਉਹਨੇ ਪਹਿਲਾਂ ਇਹ 9 ਗ੍ਰਹਿ ਬਣਾਏ ਨੇ ਧਰਤੀ ਬਣਾ ਕੇ, ਇਹਦੇ ਆਲੇ ਦੁਆਲੇ ਖਿੱਚ ਬਣਾਈ ਧਰਤੀ ਦੀ ਹਨਾ, 9 ਗ੍ਰਹਿ ਇਹਦੇ ਆਲੇ ਦੁਆਲੇ ਘੁੰਮਦੇ ਨੇ।
ਹਾਂਜੀ।
ਇਸੇ ਕਰਕੇ ਫਿਰ ਉਹਨੇ ਜਦੋਂ ਧਰਤੀ ਬਣਾਈ, ਇਹ 9 ਗ੍ਰਹਿਆਂ ਦੇ ਵਿੱਚ ਸੂਰਿਆ ਤਪਸ ਬਣਾਈ ਵੀ ਦਿਨ ਇਹਦੇ ਨਾਲ ਬਣਨਾ, ਚੰਦਰਮਾ ਦਾ ਰਾਤ ਨੂੰ ਬਣਨਾ। ਇਸ ਕਰਕੇ ਫਿਰ ਇਹ ਵਿਸ਼ਨੂੰ ਭਗਵਾਨ ਦਾ ਇਹਨਾਂ ਨੂੰ ਰੂਪ ਦਿੱਤਾ ਗਿਆ। ਤੇ ਵਿਸ਼ਨੂੰ ਭਗਵਾਨ ਜਿਵੇਂ ਮਹਾਰਾਜ ਜੀ ਆਪਣੇ ਗੁਰੂ ਨਾਨਕ ਪਾਤਸ਼ਾਹ ਨੇ, ਸਾਰੇ ਗੁਰੂ,
ਹਾਂਜੀ, ਹਾਂਜੀ ਹਾਂਜੀ।
ਇਸ ਕਰਕੇ ਫਿਰ ਇਹ ਗੁਰੂ ਗ੍ਰਹਿ ਦਾ ਵੀ ਕੰਮ ਕਰਦਾ ਜਿਹੜਾ ਸੂਰਿਆ ਵੀਰਵਾਰ ਨੂੰ, ਤੇ ਐਤਵਾਰ ਨੂੰ ਮੰਗਲ ਦਾ ਵੀ ਕੰਮ ਕਰਦਾ।
ਠੀਕ ਹੈ ਜੀ। ਠੀਕ ਹੈ ਜੀ।
ਇਸ ਕਰਕੇ ਸੂਰਿਆ ਮਹਾਰਾਜ ਨੂੰ ਭੋਲੇਨਾਥ ਨੇ ਲਿਆਉਣਾ ਪਿਆ। ਹੁਣ ਜਿਵੇਂ ਆਪਾਂ ਨੇ ਕੋਈ ਵੀ ਮਹਿਕਮਾ ਤਿਆਰ ਕਰਨਾ, ਉਹਦੇ ਵਿੱਚ ਆਪਾਂ ਦੇਖਣਾ ਪੈਂਦਾ ਕਿ ਖਜ਼ਾਨਚੀ ਚਾਹੀਦਾ, ਪ੍ਰਧਾਨ ਚਾਹੀਦਾ, ਹਨਾ।
ਹਾਂਜੀ। ਹਾਂਜੀ ਹਾਂਜੀ।
ਇੱਦਾਂ ਪੰਜ ਅਹੁਦਾ, ਉਹਨਾਂ ਨੇ 9 ਮੈਂਬਰ ਬਣਾਏ ਨਾਲ।
ਠੀਕ ਹੈ ਜੀ।
ਇਹਦੇ ਵਿੱਚ ਮੇਨ ਬ੍ਰਹਮਾ, ਵਿਸ਼ਨੂੰ, ਮਹੇਸ਼ ਰਹੇ ਸ੍ਰਿਸ਼ਟੀ ਨੂੰ ਸਾਜਣ ਵਾਸਤੇ।
ਹੂੰ ਹੂੰ।
ਤੇ ਹੋਰ ਸੂਰਿਆ ਮਹਾਰਾਜ ਦਾ ਜਿਵੇਂ ਰੋਗ ਹੁੰਦਾ ਜਿਹੜਾ, ਉਹ ਮਤਲਬ ਚਮੜੀ ਉੱਤੇ ਦਿਖਦਾ ਹੁੰਦਾ, ਚਮੜੀ ਦਾ ਰੋਗ, ਹੱਡਾਂ ਦਾ ਰੋਗ, ਤੇ ਗਰਮੀ ਵੱਧ ਬੋਲਦਾ ਉਹ ਬੰਦਾ, ਠੰਡੇ ਸੁਭਾਅ ਨਾਲ ਗੱਲ ਨਹੀਂ ਕਰਦਾ, ਉਹਦੇ ਠੰਡੇ ਸੁਭਾਅ ਨਾਲ ਗੱਲ ਵੜਦੀ ਉਹ ਨਹੀਂ।
ਹਾਂਜੀ। ਠੀਕ ਹੈ। ਹੂੰ
ਉਹਨੇ ਆਪਣੀ ਗਰਮੀ ਦੇ ਵਿੱਚ ਹੀ ਜਿਵੇਂ ਸੂਰਜ ਦਾ ਤਪਸ ਪੈਂਦਾ, ਉਹ ਆਪਣੇ ਜ਼ਿੰਦਗੀ ਨੂੰ ਬਰਬਾਦ ਕਰ ਲੈਂਦਾ ਜਦੋਂ ਕਰਮ ਨਹੀਂ ਵਧੀਆ ਕਰਦਾ, ਹਨਾ।
ਹੂੰ। ਫੇਰ ਉਹਨੂੰ ਗੁੱਸਾ ਵੀ ਜ਼ਿਆਦਾ ਆਉਂਦਾ ਹੋਣਾ ਜੀ ਏਦਾਂ?
ਹਾਂ ਹਾਂ, ਲੈ ਗੁੱਸੇ ਨਾਲ ਆਗ ਬਬੂਲਾ।
ਅੱਛਾ ਜੀ।
ਜਿਵੇਂ ਮੋਦੀ ਨੀ ਭੜਕਦਾ ਹੁੰਦਾ,
ਹਾਂਜੀ।
भाइयों बहनों हम नहीं डरते, हम डरते हैं काल से, ਚੱਕਰਵਿਊ ਸੇ।
ਹਾਂਜੀ। ਹੂੰ,
ਉਹ ਏਦਾਂ ਹੁੰਦਾ। ਹੁਣ ਜਿਵੇਂ ਮੋਦੀ ਦਾ ਜਿਹੜਾ ਇੱਕ ਸ਼ੁੱਕਰ ਗ੍ਰਹਿ ਟੌਪ ਦਾ ਰਿਹਾ,
ਅੱਛਾ ਜੀ।
ਇੱਕ ਸੂਰਿਆ ਦੇਵ, ਇੱਕ ਚੰਦਰਮਾ, ਇਹਦੇ ਤਿੰਨ ਗ੍ਰਹਿ ਟੌਪ ਦੇ ਨੇ। ਦੇਖ ਲੈ ਵਰਲਡ ਦੇ ਵਿੱਚ ਬਣਾਤਾ ਕਿ ਨਾ ਖਸਮ।
ਹਾਂਜੀ।
ਇਹਦੇ ਮੱਥੇ ਦੀ ਫੋਟੋ ਦੇ ਦੇਖੀ, ਐ ਜਿਵੇਂ ਉੱਤੇ ਨੂੰ ਸਾਈਡ ਤੇ ਸੱਜੇ ਪਾਸੇ ਸੂਰਿਆ ਲਾਈਨ ਹੁੰਦੀ ਆ, ਖੱਬੇ ਪਾਸੇ ਚੰਦਰਮਾ ਹੁੰਦੀ ਆ, ਖੱਬੇ ਪਾਸੇ ਹੀ ਫਿਰ ਸ਼ੁੱਕਰ ਹੁੰਦਾ।
ਅੱਛਾ ਜੀ। ਅੱਛਾ ਜੀ।
ਇਹਦਾ ਇੱਕ ਯੂ ਬਣਿਆ ਹੋਇਆ ਸ਼ੁੱਕਰ ਦੇ ਵਿੱਚ, ਜਿਵੇਂ ਮੱਛੀ ਕਹਿ ਲਾ, ਮੂੰਹ ਜਿਹਾ ਇੱਧਰ ਨੂੰ ਇਹਦੇ ਅੱਖਾਂ ਵੱਲ ਨੂੰ ਆਉਂਦਾ, ਉਹ ਐ you type ਜਿਹਾ ਬਣਾਇਆ ਉਲਟਾ।
ਅੱਛਾ ਜੀ। ਹੂੰ ਹੂੰ।
ਇਹ ਉਹਦੇ ਵਿੱਚ ਸ਼ੁੱਕਰ ਗ੍ਰਹਿ ਜਿੱਥੋਂ ਦੀ ਇਹ ਲੰਘਦਾ, ਤੈਨੂੰ ਕਿਹਾ ਪਾਣੀ ਦਾ ਕਰਕਾ ਮੱਛੀ ਦਾ।
ਹੂੰ, ਹਾਂਜੀ।
ਹੁਣ ਜਿਵੇਂ ਤੇਰੀ ਚਰਨਜੀਤ ਰਾਸ਼ੀ ਆ,
ਹਾਂਜੀ।
ਇਹ ਮੇਨ ਦੇ ਵਿੱਚ ਓਰੀਐਂਟਡ ਕਰਦੀ ਆ 50%।
ਅੱਛਾ ਜੀ।
ਇਹਦੇ ਤਿੰਨ ਨਕਸ਼ਤਰ ਨੇ, ਤੈਨੂੰ ਦੱਸੂਗਾ।
ਅੱਛਾ।
ਉਹ ਨਕਸ਼ਤਰਾਂ ਦੇ ਵਿੱਚ ਦਾਨ ਪੁੰਨ, ਸੇਵਾ, ਜਪ ਤਪ ਕੀਤਾ ਜਾਵੇ ਤੇ ਸ਼ੁਭ ਫਲ ਦਿੰਦਾ ਹੈ।
ਠੀਕ।
ਚੰਦਰਮਾ, ਸ਼ੁੱਕਰ।
ਇਹ ਅੱਜ ਦੀ ਕਥਾ ਸੀਗੀ ਜੀ। ਤੇ ਤੁਹਾਡਾ ਕਿਸੇ ਦਾ ਵੀ ਕੋਈ ਵੀ ਸਵਾਲ ਹੋਵੇ, ਤੁਸੀਂ ਫੋਨ ਕਰਕੇ ਜਾਂ ਕਮੈਂਟਸ ਵਿੱਚ ਪੁੱਛ ਸਕਦੇ ਹੋ ਜੀ। ਅਸੀਂ ਤੁਹਾਡੇ ਸਵਾਲ ਦਾ ਜਵਾਬ ਅਗਲੀ ਵੀਡੀਓ 'ਚ ਦੇ ਦੇਵਾਂਗੇ। ਤੇ ਜੇਕਰ ਤੁਸੀਂ ਕੋਈ ਖਾਸ ਕਥਾ ਜਾਂ ਟੌਪਿਕ ਬਾਰੇ ਜਾਣਨਾ ਚਾਹੁੰਦੇ ਹੋ ਜੀ, ਤਾਂ ਉਹ ਵੀ ਤੁਸੀਂ ਕਮੈਂਟਸ ਵਿੱਚ ਦੱਸ ਸਕਦੇ ਹੋ, ਉਹਦੇ 'ਤੇ ਵੀ ਆਪਾਂ ਅਗਲੀ ਵੀਡੀਓ ਬਣਾ ਦੇਵਾਂਗੇ ਜੀ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਕਿਸੇ ਵੀ ਵਿਅਕਤੀ ਨਾਲ ਤੁਸੀਂ, ਸਪੈਸ਼ਲੀ ਕੋਈ ਪੀੜਿਤ ਵਿਅਕਤੀ ਨਾਲ ਤੁਸੀਂ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਅਸੀਂ ਉਹਦੀ ਹੈਲਪ ਕਰ ਸਕੀਏ ਜੀ।
ਤੇ ਕੋਈ ਵੀ ਦੇਸੀ ਦਵਾਈ ਹੈ ਜਿਹੜੀ 3 ਦਿਨਾਂ ਦੀ Free ਹੈ ਜੀ ਗੁਰਮੁਖ ਸਿੰਘ ਜੀ ਵੱਲੋਂ। ਜੇ ਲੱਗਦੀ ਹੈ, ਕੰਮ ਕਰਦੀ ਹੈ ਕੋਈ ਜੜੀ ਬੂਟੀ, ਤਾਂ ਤੁਸੀਂ ਆਪਣੀ ਇੱਛਾ ਅਨੁਸਾਰ ਦਾਨ ਕਰ ਸਕਦੇ ਹੋ ਜੀ। ਗੁਰਮੁਖ ਸਿੰਘ ਜੀ ਜਿਹੜੇ ਨੇ ਸ਼ਨੀ ਮੰਦਿਰ ਦੇ ਪੁਜਾਰੀ ਨੇ ਤੇ ਸੰਸਥਾਨ ਵੀ ਇਹਨਾਂ ਕੋਲੋਂ ਇੱਕ ਦੋ ਚੱਲਦੇ ਨੇ। ਤੁਹਾਡਾ ਸਾਰਾ ਦਿੱਤਾ ਹੋਇਆ ਦਾਨ ਉੱਥੇ ਲੱਗਣਾ ਹੈ। ਤੇ ਜੇਕਰ ਦਵਾਈ ਤੁਹਾਨੂੰ ਲੱਗਦਾ ਕੰਮ ਨਹੀਂ ਕਰਦੀ, ਕੋਈ ਗੱਲ ਨਹੀਂ ਜੀ, ਬਿਲਕੁਲ Free ਆ, ਕੋਈ ਚੱਕਰ ਨਹੀਂ। ਚਲੋ ਜੀ, ਹੁਣ ਆਪਾਂ ਸਮਾਪਤੀ ਕਰਦੇ ਆ ਜੀ ਤੇ ਕੱਲ੍ਹ ਨੂੰ ਸੋਮਵਾਰ ਦੀ ਕਥਾ ਹੋਵੇਗੀ ਜੀ। ਵੀਡੀਓ ਜ਼ਰੂਰ ਦੇਖਿਓ। ਸਾਰਿਆਂ ਨੂੰ ਹੀ ਸਤਿ ਸ਼੍ਰੀ ਅਕਾਲ, ਨਮਸਤੇ ਤੇ ਸ਼ੱਬਾ ਖੈਰ।